ਕੁਝ ਸਾਲ ਪਹਿਲਾਂ ਮੈਨੂੰ ਇੱਕ ਸੀਨੀਅਰ ਪੱਤਰਕਾਰ ਨੇ ਦੱਸਿਆ ਕਹਿੰਦੇ ਵੀ ਜਿਹੜੇ ਇਹ ਭਾਰਤਾਂ ਦੇ ਆਪੂ ਨੇ 56 ਇੰਚ ਦੇ ਸੀਨੇ ਵਾਲੇ ਇਹ ਜਦੋਂ ਭੀੜ 'ਚ ਹੁੰਦੇ ਨੇ ਜਾਂ ਸੱਤਾ 'ਚ ਹੁੰਦੇ ਨੇ ਉਦੋਂ ਤਾਂ ਬਹੁਤ ਪੈਂਦੇ ਨੇ ਪਰ ਜੇ ਸਾਹਮਣੇ ਵਾਲਾ ਡਟ ਕੇ ਖੜ ਜੇ ਤਰਪੂਚ ਜਾ ਕੇ ਭੱਜ ਗਿਆ ਪਿਛਲੇ ਹਫਤੇ ਦਾ ਵਾਇਰ ਇੱਕ ਨਿਊਜ਼ ਅਦਾਰਾ ਹੈ ਉਸ ਅਦਾਰੇ ਨੇ ਇੱਕ ਛੋਟਾ ਜਿਹਾ 20-25 ਸੈਕਿੰਡ ਦਾ ਇੱਕ ਕਾਰਟੂਨ ਬਣਾ ਕੇ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਤੇ ਪਾਇਆ ਸੀ ਉਹ ਕਾਰਟੂਨ ਤੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਜਿਆਦਾ ਨਰਾਜ ਹੋਏ ਇੰਨੇ ਡਰੇ ਕਿ ਦਾ ਵਾਇਰ ਚੈਨਲ ਦਾ ਜਿਹੜਾ ਕਿਤੇ ਵੀ ਇੰਸਟਾਗ੍ਰam ਸੋਸ਼ਲ ਮੀਡੀਆ ਦੇ ਹੋਣਿਓ 48 ਘੰਟੇ ਬਾਅਦ ਤੇ ਬਲੌਕ ਕਰ ਅੱਜ ਆਪਣੇ ਇਸ ਰੋਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਆਪਣੀਆਂ ਤਿਆਰੀਆਂ ਨੂੰ ਦੇਖਦੇ ਹੋਏ ਜਿਹੜੇ ਅੱਜ ਦੇ ਇਸ ਦੇਸ਼ਪਤ ਯੂਨੀਵਰਸਿਟੀ ਦੇ ਰੈਵਟ ਦੇ ਵਿੱਚ ਚੀਪ ਗਿਆ ਸਤਾਰੇ ਸੀ ਭਾਰਤ ਦਾ ਦੇ ਸੀਨੀਅਰ ਅਧਿਕਾਰੀ ਤੇ ਹਰਿਆਣੇ ਦੇ ਚੀਫ ਮਿਨਿਸਟਰ ਜੈ ਸਿੰਘ ਜੈਣੀ ਉਹਨਾਂ ਨੇ ਆਪਣਾ ਆਉਣਾ ਕੈਨਸਲ ਕਰ ਦਿੱਤਾ ਉਹਨਾਂ ਨੇ ਜਦੋਂ ਕੈਨਸਲ ਕੀਤਾ ਤਾਂ ਮੈਨੂੰ ਇੱਕ ਪੱਤਰਕਾਰ ਦੀ ਗੱਲ ਯਾਦ ਆਈ ਕਿੰਨੇ ਜਿਹੜੀ ਵੀਡੀਓ ਜਾਨ ਨੇ ਬਣਾ ਕੀਤੀ ਸੀ ਉਹ ਵੀਡੀਓ ਸੁਣੀ

ਚੰਨ ਚੋਕ ਕਰਦੀ ਪੋਪੋਲਾ ਥੋੜਾ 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 ਤੁੰਟ ਕੇ ਥੋੜਾ ਕੋਈ ਤੁਝਿਲ ਕੋ ਨਾ ਟਾ ਟੇ ਨਾ ਹੋ ਜੇ ਤੋੜਾ ਕੀ ਹੈ ਕੇ ਮੈਂ ਸਭਸ ਤੋਂ ਥੋੜਾ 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 ਤੁੰਟ ਕੇ ਥੋੜਾ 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 ਤੁੰਟ ਕੇ ਥੋੜਾ ਅਜ ਵੀ ਦੌੜ ਗਏ ਉਹਦੇ ਰਾਤ ਰੋਡ ਤੋਂ ਦੇਖ ਕੇ ਉਹਨੇ ਕੱਟ ਨੂੰ ਦੇ ਕੇ ਅੱਜ ਵੀ ਲੋਕ ਦੋਹਰਿਆ ਜਵਾਲਾ ਜਦੋਂ ਨਰੇਂਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਲਈ ਪ੍ਰਚਾਰ ਕਰ ਰਹੇ ਸੀ ਉਦੋਂ ਲੋਕਾਂ ਨੂੰ ਜਾਂਦੇ ਸੀ ਮੇਰਾ ਛਪਿਆ ਇਤਿਹਾਸ ਸੀ ਉਹਦੇ ਇੱਕ ਨਾਰਾ ਲੱਗਾ ਸੀ ਕਿ ਮੈਂ ਦੇਸ਼ ਨਹੀਂ ਝੁਕਦੇ ਹੂੰਗਾ ਪਿਛਲੇ 10-12 ਸਾਲਾਂ ਤੋਂ ਆਪਾਂ ਨਰੇਂਦਰ ਮੋਦੀ ਦਾ ਰਾਹ ਦੇਖਿਆ ਦੇਸ਼ ਦੇ ਰੋਗੀਆਂ ਦਾ ਖੰਡੋਤੇ ਕਰਕੇ ਦੇਸ਼ ਦੇ ਦੁਸ਼ਮਣਾਂ ਤੋਂ ਡਾਕੇ ਬੈਠੇ ਨੇ ਤੇ ਜਿਹੜੇ ਆਪਣੇ ਦੇਸ਼ ਦੇ ਗਰੀਬ ਲੋਕ ਨੇ ਦੇਸ਼ ਦੇ ਮਜ਼ਦੂਰ ਨੇ ਦੇਸ਼ ਦੇ ਕਿਸਾਨ ਨੇ ਪਿਛਲੇ 10-12 ਸਾਲਾਂ ਚੋਂ ਅੱਜ ਤੱਕ ਅਤਿਆਚਾਰ ਖਾਂਦੇ ਆ ਚਾਹੇ ਕਾਲੇ ਖਿੱਤੀ ਦੇ ਕਾਨੂੰਨ ਹੋਣ ਕਿੰਨੇ ਲੰਬਾ ਸਮਾਂ ਆਪਣੇ ਕਿਸਾਨਾਂ ਨੂੰ ਤਰਪਾਇਆ ਸੱਸਰ ਤੋਂ ਵੱਧ ਕਿਸਾਨਾਂ ਨੂੰ ਆਪਣੀ ਜਾਨ ਦੇਣੀ ਪਈ ਤਾਂ ਡਾਕੇ ਪਿੱਛੇ ਕਿੰਨੇ ਨਰੇਗਾ ਕਾਨੂੰਨ ਖਤਮ ਕਰਕੇ ਜੀ ਰਾਮ ਦਾ ਕਾਨੂੰਨ ਲੈ ਕੇ ਆਇਆ ਕੈਨੇਡਾ ਇਹ ਹੈ ਨੇ ਵੀ ਅਸੀਂ 125 ਦਿਨ ਦਾ ਰੋਜ਼ਗਾਰ ਕਰਾਂਗੇ ਪਰ ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦੀ ਗਰੰਟੀ ਦਾ ਉਹ ਵੀ ਜੇ ਸੀ ਉਹ ਖਤਮ ਕਰਦਾ ਪਹਿਲਾਂ ਕੀ ਸੀ ਨਰੇਗਾ ਕਾਨੂੰਨ ਦੇ ਅੰਦਰ ਜੇ ਕੋਈ ਰੋਜ਼ਗਾਰ ਚਾਹੁੰਦਾ ਹੈ ਤਾਂ ਆਪਣੀ ਸਰਪੰਚ ਤੋਂ ਮੰਗ ਸਕਦਾ ਇਸ ਆਪੰਨੀ ਦੰਦਾ ਕਿ ਪੀਡੀਪੀਓ ਜਾਂ ਐਡੀਸ ਕੋਲ ਕਹਿ ਸਕਦਾ ਕਿ ਉਹਨੂੰ ਰੋਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਜਿਹੜੇ ਨਰੇਗਾ ਦੇ ਰਾਹੀਂ ਕੰਮ ਹੋਣੇ ਨੇ ਉਹ ਕੰਮ ਡਿਸਾਈਡ ਕਰਨ ਦੀ ਪਾਵਰ ਸੀ ਜਿਹੜੀ ਉਹ ਪਾਵਰ ਸਾਰੀ ਦੀ ਸਾਰੀ ਸਰਪੰਚਾਂ ਕੋਲ ਸੀ ਸਰਪੰਚ ਆਪਣੇ ਪੰਚਾਇਤ ਆਪਣੇ ਨਗਰ ਦੀ ترقی ਵਾਸਤੇ ਨਰੇਗਾ ਦੇ ਰਾਹੀਂ ਕੰਮ ਕਰਵਾ ਸਕਦੇ ਸੀ ਕੇਂਦਰ ਸਰਕਾਰ ਨੂੰ ਪੈਸੇ ਟਿਕਲੇ ਤਾਂ ਜਿਹੜਾ ਜੀ ਰਾਮ ਦੀ ਕਾਨੂੰਨ ਲੈ ਕੇ ਆਏ ਨੇ ਕੈਨ ਨੂੰ ਕਹਿੰਦੇ ਜਿਵੇਂ ਅਸੀਂ ਰੋਜ਼ਗਾਰ 125 ਦਿਨ ਦਾ ਕਰ ਦੇਣਾ ਪਰ ਗਰਤੀ ਕੋਈ ਨਹੀਂ ਨਾ ਤਾਂ ਕੋਈ ਇਸ ਕਾਨੂੰਨ ਦੇ ਤਹਿਤ ਫੱਕ ਨਾਲ ਆਪਣਾ ਕੰਮ ਕਰਦਾ ਹੈ ਨਾ ਹੀ ਕੋਈ ਪੰਚਾਇਤ ਇਸ ਕਾਨੂੰਨ ਦੇ ਤਹਿਤ ਆਪਣੀ ਮਰਜ਼ੀ ਦੇ ਨਾਲ ਕੋ ਕੰਮ ਕਰਦਾ ਪਹਿਲਾਂ ਨਰੇਗਾ ਸਕੀਮ ਦੇ ਵਿੱਚ ਪੈਸਾ ਇਹਦਾ ਸਰਕਾਰ ਤੋਂ ਹੁੰਦਾ ਪਾਉਂਦਾ ਸੀ ਹੁਣ ਜੀਰਾਂ ਦੀ ਸਕੀਮ ਦੇ ਤਹਿਤ ਪੈਸਾ ਸੂਬੇ ਦੇ ਹਿਸਾਬ ਨਾਲ ਆਉਂਦਾ ਫਿਰ ਉਹ ਕਹਿਣਾ ਮਤਲਬ ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਆਪਣੇ ਗਰੀਬ ਮਜ਼ਦੂਰਾਂ ਨੂੰ ਜਿਹੜਾ ਪਿੰਡਾਂ 'ਚ ਰੋਜਾ ਖੇਲਣਾ ਸੀ ਉਹ ਕੰਮ ਨੂੰ ਖਤਮ ਕਰਨ ਦਾ ਕੰਮ ਕਢ ਦਿੱਤਾ ਕਿਉਂ ਕਿ ਕੰਮ ਹੈ ਜਿਹੜਾ ਉਹ ਦਿੱਲੀ 'ਚ ਬੈਠੇ ਅਫਸਰਾਂ ਨੇ ਕਰਨਾ ਹੁਣ ਦਿੱਲੀ 'ਚ ਬੈਠੇ ਅਫਸਰਾਂ ਨੂੰ ਕੀ ਪਤਾ ਕਿ ਬਿਲਾਲ ਦਾ ਜਿਹੜੇ ਮਿੰਦੇ ਪਿੱਕਣ ਦੇ ਵਿੱਚ ਕੀ ਕੰਮ ਕਰਵਾਣਾ ਹੈ ਉਹ ਆਪਣਾ ਕੰਮ ਕਢਣਗੇ ਜੋ ਨੂੰ ਠੀਕ ਲੱਗਦਾ ਹੋਊਗਾ ਕਿਸੇ ਸਰਾਂ ਦੇ ਕੋਲ ਟੋਕੇ ਸਾਫ ਕਰ ਦੋ ਜਿੱਤੇ ਸਾਫ ਤਾਂ ਨਹੀਂ ਲੋੜ ਹੋਊਗੀ ਰੋਡ 'ਚ ਕੰਮ ਚੱਲੂਗਾ ਬਾਕੀ ਪਿੰਡਾਂ 'ਚ ਚੱਲਣਾ ਤੇ ਦੂਜੀ ਗੱਲ ਅੱਜ ਤੋਂ ਬੱਚ ਬੋਲ ਹੈ ਜਿਹੜਾ ਉਪ ਸੂਬੇ ਸਰਕਾਰਾਂ ਕਰਾ ਕਰਤਾ ਸੂਬੇ ਸਰਕਾਰ ਦੀ ਅਮਜੰਦਾ ਕੇਂਦਰ ਸਰਕਾਰਾਂ ਪਹਿਲੇ ਖੋ ਕੇ ਲੈਣੀ ਹੈ ਸੂਬਾ ਸਰਕਾਰ ਕੋਲ ਨਾ ਰਹਿਣੇ ਚਾਹੇ ਤਾਂ ਬੇਸਿਕਲੀ ਇਨਡਾਇਰੈਕਟ ਤਰੀਕੇ ਨਾਲ ਗਰੀਬਾਂ ਨੂੰ ਮਿਲਦਾ ਕੰਮ ਇਹਨਾਂ ਨੇ ਰੋਕਣਾ ਪਰ ਇਲਜ਼ਾਮ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਨਾਮ 'ਤੇ ਆਵੇ ਸਟੇਟ ਸਰਕਾਰ ਤੇ ਆਵੇ ਉਹ ਇਹਨਾਂ ਨੇ ਚਾਰ ਦਿੱਤੀ ਤੇ ਜਦੋਂ ਕਰੋਧੀ ਦੁਸ਼ਮਨ ਮਤਕਾ ਦੀ ਗੱਲ ਹੁੰਦੀ ਹੈ ਉਹ ਤੋਂ ਡਾਕੇ ਭੱਜ ਜਾਂਦੇ ਨੇ ਭੱਗ ਦੇ ਸਾਫਾ ਆਰਮੀ ਦੇ ਮੁਖੀ ਐਮ ਐਮ ਨਰਾਵੜੇ ਦੀ ਕਿਤਾਬ ਆਈ ਹੈ ਜਿੱਤ ਨੂੰ ਪਤਾ ਉਹ ਕਿਤਾਬ ਦੇ ਵਿੱਚ ਨਰਾਵੜੇ ਸਾਹਿਬ ਲਿਖਦੇ ਨੇ ਕਿ ਜਦੋਂ 2-4 ਸਾਲ ਪਹਿਲਾਂ ਚੀਨ ਨਾਲ ਝੜਪ ਹੋਈ ਸੀ ਉਦੋਂ ਚੀਨ ਵਾਲੇ ਟੈਂਕ ਲੈ ਕੇ ਭਾਰਤ ਦੀ ਟੈਕਟਰੀ ਚ ਵੜਨ ਲੱਗੇ ਤੇ ਜਦੋਂ 1 ਕਿਲੋਮੀਟਰ ਦੂਰੀ 'ਤੇ ਭਾਰਤ ਦੇ ਆਰਮੀ ਦੇ ચીਫ ਨੇ ਭਾਰਤ ਦੇ ਰੱਖਿਆ ਮੰਤਰੀ ਨੂੰ ਫੋਨ ਕੀਤਾ ਕਿ ਜੀ ਫੋਟੋਸ ਟੈਂਡਿੰਗ ਇੰਸਪੈਕਸ਼ਨ ਲੈ ਕੇ 300 ਫੋਟੀਆਂ ਤੇ ਗੋਲੀ ਨਹੀਂ ਚਲਾਉਣੀ ਇਹ ਟੈਂਟ ਲੈ ਕੇ ਚਲੇ ਆਉਂਦੇ ਨੇ ਦੱਸੋ ਕੀ ਕਰੀਏ ਕਹਿੰਦੇ ਸੋਚ ਕੇ ਕਰਦੇ ਭਾਰਤ ਦੇ ਸਾਹਤਾ ਆਰਮੀ ਦੇ ਮੁਖੀ ਲਿਖਦੇ ਨੇ ਆਪਣੀ ਕਲਾਬ ਦੇ ਵਿੱਚ ਕਿਰਨੇ ਪਾਗਲਾ ਮੰਦ ਤਰ ਤਰ ਕੇ ਬੋਲ ਮਾਰੀ ਗਿਆ ਮੇਰਾ ਦੋ ਭਾਂਡੇ ਕਿਸਨੇ ਗੋਲੀ ਚੱਕਿਆ ਟੈਂਟ ਨੇ ਜਿਹੜੇ ਉਹ 400 ਮੀਟਰ ਤੋਂ ਕਿਤੇ ਨੇ ਉਹ ਤੋਂ ਬਾਅਦ ਦੁਬਾਰਾ ਰੱਖਿਆ ਮੰਤਰੀ ਤੇ ਗੱਲ ਹੋਈ ਰੱਖਿਆ ਮੰਤਰੀ ਕਹਿੰਦੇ ਜੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਾਂ 10 ਸਾਲ ਮੀਟਰ ਤੋਂ ਬਿਤੇ ਰਹੇ ਉਸ ਤੋਂ ਬਾਅਦ ਵੀ ਕੋ ਜਵਾਬ ਨਹੀਂ ਆਇਆ ਭਾਤ ਦੇ ਪਾਰਦੇ ਮੁਖੀ ਬਾਰ-ਬਾਰ ਫੋਨ ਕਰਦੇ ਰਹੇ ਤੇ ਹੌਲੀ-ਹੌਲੀ ਟੈਂਕ ਭਾਤ ਦੀ ਟੈਕਨੀਕ ਦੇ ਵਿਚ ਵੜ ਗਿਆ ਤੇ ਪ੍ਰਧਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਹਦਾਇਤ ਨਹੀਂ ਹੋਈ ਪਹਿਲਾਂ ਹਜਾਰਾਂ ਕੱਤੀ ਹੋਈ ਸੀ ਵੀ ਚੀਨ ਦੇ ਕੋਈ ਬੁੜឹង ਨਹੀਂ ਕਰਾਉਣੇ ਉਹਨੂੰ ਯਾਦ ਹੋਣਾ ਹੈ ਜਦੋਂ ਚੀਨ ਨਾਲ ਝੜਪ ਹੋਈ ਆ ਉਦੋਂ ਡੰਡਾਂ ਨਾਲ ਲੜਾਈ ਹੋਈ ਮੋਢੇ ਮਾਰ ਕੇ ਲੜਦੇ ਸੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਹਦਾਇਤਾਂ ਸੀ ਵੀ ਚੀਨ ਨਾਲ ਦੇ ਬੋਲੀ ਨਹੀਂ ਚੇਲਣੀ ਚੀਨ ਨਾਲੇ ਜਦੋਂ 10th ਲੈ ਕੇ ਆਪਣੇ ਦੇਸ਼ ਦੇ ਵਿੱਚ ਵੜ ਗਏ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਪੌਲ ਜਮੋਕੀਨ ਕੋ ਜੋ ਕਰਨਾ ਉਹ ਸਭ ਕਰ ਲਵੇ ਮਨੋਂ ਕੋ ਹਰਿਆਣੇ ਦੀ ਟੀ ਆਪਣਾ ਧੜਾ ਘੜਾ ਲਖਾਇਆ ਕਿਉਂ ਭਾਈ ਤੇਰਾ 56 ਇੰਚ ਦਾ ਸੀਨਾ ਸਾਡੇ ਪਿੰਡਾਂ ਦੇ ਬਜ਼ੁਰਗਾਂ ਵਾਸਤੇ ਆ ਤੇਰਾ 55 ਇੰਚ ਦਾ ਸੀਨਾ ਜਿਹੜਾ ਉਹ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਆ ਜਦੋਂ ਚੀਨ ਨਾਲ ਜੰਗ ਲੱਗੀ ਉਦੋਂ ਤਾਂ ਡਰ ਗਿਆ ਹੁਣ ਪਿਛਲੇ ਹਫ਼ਤੇ ਭਾਰਤ ਤੇ ਅਮਰੀਕਾ ਦਾ ਸਮਝਾਤਾ ਹੈ ਤੁਮਨੇ ਕਹਿੰਦਾ ਕਿ ਛੋਕੜ ਦੱਸਦਾ ਹੁਣ ਤੱਕ ਕੀ ਹੁੰਦਾ ਰਿਹਾ ਹੈ ਕਿ ਭਾਰਤ ਤੋਂ ਜਿਹੜੇ ਅਮਰੀਕਾ ਦੇ ਵਿੱਚ ਪਦਾਰਥ ਜਾਂਦੇ ਸੀ ਉਹਨਾਂ ਤੇ 2 ਜਾਂ 3% ਅਮਰੀਕਾ ਟੈਕਸ ਲੱਗਦਾ ਹੁੰਦਾ ਸੀ ਕਿਉਂ ਕਿ ਕਿਉਂਕਿ ਅਮਰੀਕਾ ਅਮੀਰ ਦੇਸ਼ ਹੈ ਭਾਰਤ ਗਰੀਬ ਦੇਸ਼ ਸੀ ਤਾਂ ਹਿੰਦੂਗਾਰਾਂ ਦੇ ਪਦਾਰਥਾਂ ਦੇ ਉੱਤੇ ਅਮਰੀਕਾ 'ਚ ਐਡਵੈਂਟੇਜ ਸਿਰਫ 2% ਟੈਕਸ ਟੈਂਸ ਉਲਟਾ